ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਪਰਵਿੰਦਰ ਸਿੰਘ ਢੋਟ। ਦੇਸ਼ ਦੇ ਕਿਸਾਨ ਵੀਰਾਂ ਨੂੰ ਅੱਜ ਕਿਸਾਨ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਅਤੇ ਉੱਥੇ ਧੰਨਵਾਦ ਕਰਦਾ ਸਮੂਹ ਵੀਰਾਂ ਦਾ ਕਿ ਜਿਨ੍ਹਾਂ ਨੇ ਬਹੁਤ ਛੋਟੇ ਸਮੇਂ ਦੇ ਵਿੱਚ, ਜਦੋਂ ਦੇਸ਼ ਆਜ਼ਾਦ ਹੋਇਆ ਸੀ ਤਾਂ ਭੁੱਖਮਰੀ ਦਾ ਸ਼ਿਕਾਰ ਸੀ, ਬਹੁਤ ਸਾਰੀਆਂ ਫਸਲਾਂ ਔਰ ਬਹੁਤ ਸਾਰਾ ਅਨਾਜ ਜਿਹੜਾ ਉਹ ਬਾਹਰਲੇ ਦੇਸ਼ਾਂ ਤੋਂ ਇੰਪੋਰਟ ਕਰਨਾ ਪੈਂਦਾ ਸੀ, ਔਰ ਇਹਨਾਂ ਲੋਕਾਂ ਦੀ ਅਣਥੱਕ ਮਿਹਨਤ ਸਦਕਾ, ਮੇਰੇ ਕਿਸਾਨ ਵੀਰਾਂ ਦੀ ਅਣਥੱਕ ਮਿਹਨਤ ਸਦਕਾ ਅੱਜ ਜਿਹੜਾ ਸਾਰੇ ਅਨਾਜ ਜਿਹੜੇ ਸਰਪਲਸ ਹੋ ਰਹੇ ਨੇ। ਔਰ ਇਸ ਲਈ ਮੈਂ ਚੌਧਰੀ ਚਰਨ ਸਿੰਘ ਜੀ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿਸਾਨਾਂ ਦੀ ਬਾਂਹ ਫੜੀ, ਕਿਸਾਨਾਂ ਦਾ ਨਾਲ ਕਿਸਾਨਾਂ ਦੇ ਨਾਲ ਸਹਿਯੋਗ ਕਰਕੇ ਸਾਰਾ ਕੁਝ ਜੋ ਉਹਨਾਂ ਦੀਆਂ ਮੰਗਾਂ ਨੂੰ ਲੋਕ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਔਰ ਜਿਹੜੀ ਹਰੀ ਕ੍ਰਾਂਤੀ ਦਾ ਇੱਕ ਮੁੱਢ ਬੱਝਾ, ਜਿਸ ਕਰਕੇ ਅੱਜ ਜਿਹੜਾ ਹੈ ਸਾਡਾ ਦੇਸ਼ ਹੈ ਬਹੁਤ ਸਾਰੀਆਂ ਗੱਲਾਂ 'ਚ ਆਤਮ ਨਿਰਭਰ ਹੋਇਆ। ਉੱਥੇ ਮੈਂ ਮੋਦੀ ਜੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਚੌਧਰੀ ਚਰਨ ਸਿੰਘ ਜੀ ਵਾਂਗੂ ਇੱਕ ਮਿਸਾਲ ਬਣੋ, ਜਿਸ ਤਰ੍ਹਾਂ ਐਮ ਐਸ ਪੀ ਹੈ ਔਰ ਹੋਰ ਕਿਸਾਨਾਂ ਦੇ ਜਿੰਨੇ ਵੀ ਮੁੱਦੇ ਨੇ ਉਹਨਾਂ ਨੂੰ ਪੂਰਾ ਕਰੋ, ਔਰ ਜਿਸ ਕਰਕੇ ਇਹ ਜਿਹੜਾ ਕਿਸਾਨ ਆ ਬੇਸ਼ੱਕ ਇਹ ਦੇਸ਼ ਦੇ ਲੋਕਾਂ ਦਾ ਢਿੱਡ ਭਰਦਾ, ਪਰ ਇਹਦੇ ਆਪਦੇ ਬੱਚੇ ਭੁੱਖੇ ਰਹਿੰਦੇ ਨੇ, ਤੰਗ ਦਸਤੀ ਦੇ ਵਿੱਚ ਜ਼ਿੰਦਗੀ ਬਤੀਤ ਕਰਦੇ ਨੇ। ਔਰ ਮੈਂ ਕਹੂੰਗਾ ਕਿ ਤੁਸੀਂ ਜੋ ਇਹਨਾਂ ਦੇ ਕਰਜ਼ੇ ਮਾਫ ਕਰਨ ਵਾਲੇ, ਐਮ ਐਸ ਪੀ, ਹੋਰ ਜਿੰਨੀਆਂ ਵੀ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਮੰਨੋ, ਤਾਂ ਕਿ ਜਿਹੜਾ ਇਹ ਦੇਸ਼ ਦਾ ਕਿਸਾਨ ਜਿਹੜਾ ਹੈ ਹੋਰ ਤਰੱਕੀ ਕਰ ਕਰ ਸਕੇ ਔਰ ਦੇਸ਼ ਨੂੰ ਜਿੱਥੇ ਪਹਿਲਾਂ ਜਿਹੜਾ ਅਨਾਜ ਹੈ ਇੰਪੋਰਟ ਕਰਦਾ ਰਿਹਾ, ਹੁਣ ਹਰ ਇੱਕ ਤਰ੍ਹਾਂ ਦੀਆਂ ਉਹ ਦਾਲਾਂ ਵੀ ਜਿਹੜੀਆਂ ਕਿ ਅਜੇ ਵੀ ਇੰਪੋਰਟ ਕੀਤੀਆਂ ਜਾ ਰਹੀਆਂ, ਉਹਨਾਂ ਦੀ ਉਹਨਾਂ ਲਈ ਇਹਨਾਂ ਨੂੰ ਸਪੋਰਟ ਕਰੋ। ਉਹ ਵੀ ਦਾਲਾਂ ਜਿਹੜੀਆਂ ਜਿੰਨੇ ਵੀ ਪਲਸਸ ਨੇ ਉਹਨਾਂ ਨੂੰ ਇਹ ਬੀਜਣ ਔਰ ਉਹ ਵੀ ਕੱਲ੍ਹ ਨੂੰ ਅਸੀਂ ਇੰਪੋਰਟ ਕਰ ਸਕੀਏ। ਇਸ ਕਰਕੇ ਮੋਦੀ ਸਾਹਿਬ ਜੀ, ਤੁਹਾਡੇ ਵੀ ਬਹੁਤ ਸਹਿਯੋਗ ਦੀ ਜ਼ਰੂਰਤ ਹੈ, ਤੁਸੀਂ ਇਹ ਕਿਸਾਨਾਂ ਦੀਆਂ ਮੰਗਾਂ ਮੰਗ ਮੰਨੋ ਔਰ ਤਾਂ ਕਿ ਜਿਹੜਾ ਹਰ ਖੇਤਰ ਦੇ ਵਿੱਚ ਜਿਹੜੇ ਖਾਸ ਕਰ ਜਿਹੜੇ ਖਾଦ୍य ਪਦਾਰਥ ਨੇ ਜੀ, ਉਹਨਾਂ ਦੇ ਅਨਾਜ ਦੇ ਜਿੰਨੀਆਂ ਵੀ ਚੀਜ਼ਾਂ ਨੇ ਉਹਨਾਂ ਦੇ ਵਿੱਚ ਦੇਸ਼ ਜਿਹੜਾ ਹੈ ਆਤਮ ਨਿਰਭਰ ਹੋ ਸਕੇ। ਜੈ ਜਵਾਨ, ਜੈ ਕਿਸਾਨ, ਸਤਿ ਸ੍ਰੀ ਅਕਾਲ।